ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਹੈਗੀਆਂ ਵੀਰ ਕੋਲੇ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ, ਰੇਟ ਵੀਰ ਉਹਨਾਂ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ।
ਆ ਫੋਨ ਨੰਬਰ ਦੱਸਿਓ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਭਾਜੀ ਕੁਲਜਿੰਦਰ ਜੀ, ਕੀ ਹਾਲ ਹੈ ਵੀਰ ਜੀ? ਠੀਕ ਠਾਕ?
ਹਾਂਜੀ ਵਧੀਆ ਜੀ, ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਕਿਰਪਾ ਜੀ। ਕੁਲਜਿੰਦਰ ਡੇਅਰੀ ਵੇਖਣ ਵਾਲਿਆਂ ਬੰਦਿਆਂ ਨੂੰ, ਦਰਸ਼ਕਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੀਂ ਤੋਂ ਨਵੀਂ ਵੀਡੀਓ ਕੁਲਜਿੰਦਰ ਤੁਹਾਨੂੰ ਦਿਖਾਲਦਾ ਜੀ। ਹਾਂਜੀ, ਧੰਨਵਾਦ
ਬਿਲਕੁਲ ਜੀ, ਧੰਨਵਾਦ ਜੀ ਉਹਨਾਂ ਵੀਰਾਂ ਦਾ ਜਿਹੜੇ ਵੀਰ ਵੀਡੀਓ ਵੇਖਦੇ ਹਨਾ ਜੀ, ਸਬਸਕ੍ਰਾਈਬ ਕਰਦੇ ਆ ਵੀਰਿਓ, ਕਰੀ ਚੱਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵਿਖਾਲੀ ਜਾਵੇ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਭਾਈ ਨਾਮ ਦੱਸਿਓ ਆਪਣਾ।
ਨਾਮ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭੱਲ ਵਾਲੀ ਹੈ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਨਾਂ ਆਪਣਾ ਆ ਗਿਆ ਸੁਰਿੰਦਰ ਸਿੰਘ।
ਹਾਂਜੀ ਹਾਂਜੀ
ਠੀਕ ਹੈ ਜੀ। ਫੋਨ ਨੰਬਰ ਦੱਸਿਓ ਜੀ।
ਤਿਹੱਤਰ ਚਾਰ ਸੌ ਤਿਹੱਤਰ
ਤਿਹੱਤਰ ਚਾਰ ਸੌ ਤਿਹੱਤਰ ਛਪੰਜਾ ਛੇ ਬਾਰਾਂ।
ਛਪੰਜਾ ਛੇ ਬਾਰਾਂ ਜੀ।
ਠੀਕ ਹੈ ਜੀ।
ਹਾਂਜੀ
ਤਾਂ ਆ ਗਈਆਂ ਭਾਜੀ ਆਪਣੇ ਕੋਲੇ ਵੈੜਾਂ ਫਿਰ ਜਾਇਜ਼ ਰੇਟ ਵਾਲੀਆਂ,
ਹਾਂਜੀ ਹਾਂਜੀ ਵਾਂਝੀਆਂ ਜੀ ਆਪਣੇ ਕੋਲ।
ਕੁਝ ਸੂਈਆਂ ਕੁਝ ਗੱਭਣਾ, ਚੰਗੇ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ ਚੰਗੇ ਰਿਕਾਰਡ ਵਾਲੀਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਕਰੀਏ ਭਾਜੀ ਸ਼ੁਰੂ ਇਹਦੇ ਤੋਂ, ਪਹਿਲੇ ਨੰਬਰ ਵਾਲੇ ਬਾਰੇ ਦੱਸਿਓ।
ਹਾਂਜੀ।
ਇਹ ਸੂਈ ਹੈ ਜੀ,
ਇਹ ਸੂਈ ਹੈ ਜੀ, ਜਰਸੀ ਕ੍ਰੋਸ ਹੈ ਜੀ।
ਜਰਸੀ ਕ੍ਰੋਸ ਆ ਗਈ।
ਹਾਂਜੀ ਹਾਂਜੀ ਹਾਂਜੀ।
ਤਾਂ ਕਿੰਨਾ ਦੁੱਧ ਆ ਗਿਆ ਜੀ ਇਹਦੇ ਥੱਲੇ?
ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਫਿਰ ਰਾਤ ਦੀ ਸੂਈ ਹੈ ਜੀ, ਕੱਲ ਦੀ, ਕੱਲ ਬਾਰਾਂ ਇੱਕ ਵਜੇ ਸੂਈ ਸੀ, ਤਿੰਨ ਚਵਾਈਆਂ ਹੋਈਆਂ ਇਹਦੀਆਂ।
ਅੱਛਾ ਜੀ, ਤਿੰਨ ਚਵਾਈਆਂ।
ਹਾਂਜੀ ਹਾਂਜੀ।
ਤਾਂ ਖੋਲੋ ਭਾਈ। ਤਾਂ ਵੇਖੋ ਵੀਰੋ ਤਾਜੀ ਸੂਈ ਆ, ਬੱਚਾ ਕੀ ਪਾਲਿਆ ਜੀ ਇਹਨੇ?
ਇਹਨਾਂ ਵੱਛੀ ਪਾਈ ਜੀ।
ਵੱਛੀ ਆ ਗਈ।
ਹਾਂਜੀ,
ਤਾਂ ਵੇਖੋ ਵੀਰੋ ਮਗਰ ਵੱਛੀ ਆ ਗਈ ਆ, ਤਾਜੀ ਸੂਈ ਆ। ਬਾਕੀ ਵੀਰੋ ਲੇਵਾ ਲੂਵਾ ਚੰਗਾ ਸ਼ਾਨਦਾਰ ਲੱਗਿਆ ਤੇ ਥਣ ਵੀ ਚੰਗਾ ਚਵਾਈ ਵਾਲਾ ਲੱਗਿਆ ਹੈ, ਰਾਜੀ ਬਾਜੀ ਫੁੱਲ ਵੀਰੋ।
ਬਹੁਤ ਠੰਡੀ ਧੀਰੀ ਹੈ ਜੀ, ਬਿਲਕੁਲ।
ਸੀਲ ਸਲਾਗਾ ਜੀ।
ਇੱਧਰ ਦੇਖੋ, ਠੰਡੀ ਧੀਰੀ ਬਿਲਕੁਲ।
ਠੀਕ,
ਇੰਨੇ ਕਾ ਜਾਣਾ ਬੈਠੇ ਭਾਈ, ਕੋਈ ਗੱਲ ਹੀ ਨਹੀਂ ਜੀ।
ਬਿਲਕੁਲ। ਦੁੱਧ ਵੀ ਮਈਆਂ ਵਰਗਾ ਹੋਣਾ ਜੀ ਇਹਦਾ, ਸੰਘਣਾ ਦੁੱਧ ਆ।
ਮਹੀਨਾ ਵਰਗਾ ਦੁੱਧ ਸੰਘਣਾ, ਛੇ ਮਹੀਨੇ ਦਾ ਦੁੱਧ ਦੇ।
ਤਾਂ ਵੇਖੋ ਵੀਰੋ ਲੇਵਾ ਲੂਵਾ ਸ਼ਾਨਦਾਰ ਲੱਗਿਆ, ਥਣ ਥੁਣਾ ਗੁਲਾਬੀ ਆ ਗਿਆ, ਵੰਗੇ ਤੋਂ ਬਿਨਾਂ ਜੀ।
ਬਿਲਕੁਲ ਵੰਗੇ ਤੋਂ ਬਗੈਰ ਜੀ, ਕੋਈ ਵੰਗਾ ਨਹੀਂ।
ਠੀਕ ਹੈ ਜੀ,
ਇੱਧਰ ਦੇਖੋ, ਇੱਦਾਂ ਹੀ ਬਹਿ ਜਾਓ ਥੱਲੇ, ਇੱਦਾਂ ਹੀ ਥੱਲੇ ਬਹਿ ਜਾਓ।
ਕਿਆ ਬਾਤ ਹੈ ਜੀ।
ਆ ਵੇਖੋ,
ਸੀਲ ਸਲਾਗਾ ਜੀ ਹਨਾ ਜੀ, ਧਾਰ ਵੀ ਮੋਟੀ ਆ ਗਈ ਆ।
ਐ ਕੋਈ ਗੱਲ ਹੀ ਨਹੀਂ, ਐਡੀ ਐਡੀ ਮੋਟੀ ਧਾਰ ਹੈ ਜੀ।
ਠੀਕ ਹੈ, ਆ ਗਿਆ ਜੀ ਬੱਚਾ।
ਹਾਂਜੀ, ਵੱਛੀ।
ਠੀਕ, ਵੱਛੀ ਆ ਗਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਭਾਈ ਮੁੱਲ ਕੀ ਕਰ ਲੈਣਾ ਜੀ ਇਹਦਾ?
ਮੁੱਲ ਦਾ ਪਚਵੰਜਾ ਕਰਾ ਲਓ, ਛਪੰਜਾ ਕਰਾ ਲਓ, ਤਰਵੰਜਾ ਕਰਾ ਲਓ, ਇਹ ਹਾਂ ਨਾ ਬਵੰਜਾ ਦੀ ਜੀ।
ਹਾਂਜੀ ਹਾਂਜੀ, ਬਵੰਜਾ ਹਜ਼ਾਰ ਦੀ।
ਹਾਂਜੀ
ਦੋ ਛੱਡ ਦਿਓ ਉਤਲਾ, ਪੰਜਾਹ ਦੀ ਹਾਂ ਨਾ ਕਰ ਦਿਓ।
ਕੁਲਜਿੰਦਰ ਦਾ ਤੂੰ ਤਾਂ ਮੁੱਲ ਕਰਕੇ ਹੀ ਪਾਉਣਾ ਜੀ, ਆਪਾਂ ਤੇਰਾ ਮਾਣ ਕਰਦੇ ਦੱਸ।
ਹਾਂਜੀ ਬਿਲਕੁਲ ਬਿਲਕੁਲ, ਪੰਜਾਹ ਹਜ਼ਾਰ ਦੀ ਹੈ ਨਾ ਜੀ।
ਠੀਕ ਹੈ ਕੁਲਜਿੰਦਰ ਸਿੰਘ, ਠੀਕ ਹੈ ਜੀ, ਠੀਕ ਹੈ।
ਤਾਂ ਵੇਖੋ ਵੀਰੋ ਤਾਜੀ ਸੂਈ ਵੈੜ ਆ, ਮਗਰੀ ਵੱਛੀ ਆ ਗਈ ਆ, ਤੇ ਥਣ ਥੁਣ ਐ ਚੰਗਾ ਲੱਗਿਆ ਤਾਂ ਪੰਜਾਹ ਹਜ਼ਾਰ ਦੀ ਹੋ ਜੂ ਜੀ। ਬਾਕੀ ਫੋਨ ਲਾ ਲੈਣਾ ਹਨਾ ਜੀ।
ਹਾਂਜੀ, ਫੋਨ ਲਾਈ।
ਠੀਕ ਹੈ ਜੀ। ਆ ਦੂਜੇ ਨੰਬਰ ਤੇ ਆ ਗਈ ਜੀ ਵੈੜ।
ਹਾਂਜੀ, ਛਿੱਗੀ ਵੈੜ ਹੈ ਜੀ, ਦੂਜੇ ਨੰਬਰ ਤੇ ਆ।
ਛੇ ਦੰਦ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਗੱਬਣਾ ਸੂਈ ਹੈ ਜੀ?
ਗੱਬਣ ਹੈ ਜੀ ਵੈੜ।
ਗੱਬਣਾ ਗਈ।
ਹਾਂਜੀ ਹਾਂਜੀ।
ਕਿੰਨਾ ਟਾਈਮ ਲੈ ਜੂ?
ਇਹ ਤਕਰੀਬਨ ਮੈਂ ਅੱਜ ਸ਼ਾਮ ਨੂੰ ਸੂਪੇ, ਮੈਂ ਸਵੇਰੇ ਸੂਪੇ ਜੀ।
ਤਿਆਰ ਹੀ ਆ ਹਨਾ ਜੀ।
ਤਿਆਰ ਹੈ ਵੇਖੋ ਜੀ। ਹਾਂਜੀ, ਚੰਗੇ ਕਲਾ ਹੈ ਹੀ ਦੁੱਧ ਵਾਲੀ ਜੀ, ਘੱਟ ਵੀ ਦੇ ਦੇਗੀ ਤੇ ਅਠਾਈ ਕਿਲੋ।
ਚੰਗੇ ਕਲਾਵੇ ਕਲੂਵੇ ਪਾਏ ਆ। ਠੀਕ ਹੈ ਜੀ। ਤਾਂ ਦੁੱਧ ਚੰਗਾ ਚਵਾਜੂ ਹਨਾ ਜੀ।
ਹਾਂ, ਦੁੱਧ ਵੱਧ ਅਠਾਈ ਕਿਲੋ ਅਠਾਈ ਤੀਹ ਕਿਲੋ ਤੋਂ ਘੱਟ ਦੇਗੀ।
ਬਿਲਕੁਲ ਬਿਲਕੁਲ। ਖੋਲੋ ਜੀ।
ਹਾਂਜੀ,
ਤਾਂ ਵੇਖੋ ਵੀਰੇ, ਵੱਡੀ ਵੈੜ ਆ ਗਈ ਆ, ਐਨ ਲੇਵਾ ਲੂਵਾ ਚੰਗਾ ਸ਼ਾਨਦਾਰ ਲੱਗਿਆ। ਤਾਂ ਦੁੱਧ ਦੀ ਚੰਗੀ ਮਾਲਕ ਹੋਊਗੀ। ਥਣ ਥੁਣਾ ਬੜਾ ਪਿਆਰਾ ਲੱਗਿਆ ਵੀਰਿਓ। ਥੱਲੋਂ ਐ ਕਲਾਵੇ ਕਲੂਵੇ ਚੰਗੇ ਪਾਏ ਆ। ਦਿਨ ਲੈ ਜੂ ਫਿਰ ਇਹ ਹਨਾ ਜੀ, ਮੇਰੇ ਖਿਆਲ 'ਚ ਇੱਕ ਦੋ ਦਿਨ ਤਿਆਰ ਹੀ ਆ ਜੀ ਹਨਾ।
ਬਸ ਬਸ ਅੱਜ ਅੱਜ ਸੂਪੇ ਜਾਂ ਕੱਲ ਸੂਪੇ ਜੀ, ਤਿਆਰ ਹੀ ਹੈ।
ਤਾਂ ਵੇਖੋ ਵੀਰਿਓ, ਚੰਗੇ ਰਿਕਾਰਡ ਵਾਲੀ ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਐ ਥਣ ਥੁਣ ਚੰਗਾ ਪਿਆਰਾ ਲੱਗਿਆ ਜੀ। ਬਹੁਤ ਚੰਗੀ ਵੈੜ ਆ, ਕਿੰਨੀ ਗਾਂ ਨੂੰ ਬਣੀ ਆ ਉਨੀ ਪਛਾਣ ਨੂੰ ਆ ਜੀ।
ਹਾਂਜੀ ਹਾਂਜੀ।
ਤੇ ਦੁੱਧ ਚੰਗਾ ਚਵਾ ਜੂ ਫਿਰ ਜੀ।
ਚੰਗਾ ਜੋ ਅਠਾਈ ਕਿਲੋ ਦਵਾ ਜੀ।
ਕਿਆ ਬਾਤ ਹੈ ਭਾਈ।
ਹਾਂਜੀ ਹਾਂਜੀ।
ਮੁੱਲ ਇਹਦਾ?
ਮੁੱਲ ਤਾਂ ਭਾਵੇਂ ਅੱਸੀ ਕਰਾ ਲਓ, ਭਾਵੇਂ ਪਚਾਸੀ ਕਰਾ ਲਓ, ਬਿਲਕੁਲ ਜਿੰਨੀ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਛਿਆਹਠ ਹਜ਼ਾਰ ਦੀ ਦੇ ਦਾਂਗੇ।
ਛਿਆਹਠ ਦੀ?
ਹਾਂਜੀ,
ਦੋ ਹੋਰ ਛੱਡ ਦਿਓ,
ਨਹੀਂ ਮਹਿੰਗੀ ਆਈ ਜੀ।
ਚੌਂਹਠ ਦੀ ਕਰ ਦਿਓ।
ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਕੀ ਆਖਣਾ ਯਾਰ, ਮੋੜ ਦੇ ਨੇ।
ਬਾਕੀ ਕੋਈ ਫੋਨ ਲਾਵੇ ਮੋੜਦੇ ਨਹੀਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ, ਕੋਈ ਪਝੱਤਰ ਸੱਤਰ ਨਹੀਂ ਆ।
ਫਿਰ ਠੰਡ ਠੰਡ ਠੰਡੀ ਦੀ ਵੇਖੋ, ਠੰਡੀ ਦੀ ਰਹੀ ਹੈ।
ਵੱਡੀ ਵੈੜ ਆ ਵੀਰੇ, ਉਹ ਕੱਦ ਕਾਠ ਵਾਲੀ ਆ।
ਹਾਂਜੀ,
ਤਾਂ ਤੁਸੀਂ ਦੂਰੋਂ ਵੀ ਚੱਲ ਕੇ ਉਹ ਛੱਡ ਕੇ ਨਹੀਂ ਜਾਂਦੇ। ਸੋਹਣੀ ਵੈੜ ਆ, ਲੇਵਾ ਲੂਵਾ ਚੰਗਾ ਲਾਇਆ।
ਠੰਡ ਪਾਈ ਜੀ। ਹਾਂਜੀ,
ਬਿਲਕੁਲ ਜੀ। ਤਾਂ ਬਾਕੀ ਵੀਰੇ ਕੱਦ ਕਾਠ ਵਾਲੀ ਆ, ਕੋਈ ਛੋਟੀ ਮੰਨ ਕੇ ਨਾ ਚੱਲਿਓ। ਤੇ ਥਣ ਥੁਣ ਵੀ ਐ ਚਵਾਈ ਵਾਲਾ ਲੱਗਿਆ।
ਵੱਡੀ ਵੈੜ ਹੈ ਜੀ, ਮੋਟੇ ਦੰਦੀ। ਹਾਂਜੀ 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 ਹਾਂਜੀ।
ਤਾਂ ਚੌਂਹਠ ਹਜ਼ਾਰ ਦੀ ਹੋ ਜੂ ਹਨਾ ਜੀ। ਠੀਕ ਹੈ ਜੀ। ਤੀਜੇ ਨੰਬਰ ਤੇ ਆ ਗਈ ਜੀ।
ਆ ਦੋਂਦੀ ਵੱਛੀ ਆ ਜੀ, ਵੇਖੋ ਮੇਰੇ ਮੋਢੇ ਤੇ ਆਉਂਦੀ ਆ ਜੀ, ਦੋ ਦੰਦ ਆ ਜੀ ਹਾਲੇ, ਪਹਿਲਣ ਪਲੂਣ ਦੇ ਵੱਛੀ ਹੈ ਜੀ।
ਦੋ ਦੰਦ ਦਾ। ਠੀਕ, ਬਿਲਕੁਲ। ਕਿੰਨਾ ਕੁ ਟਾਈਮ ਖੜਦੀ ਜੀ ਸੂਣ?
ਇਹਦੇ ਅੱਠ ਦਸ ਦਿਨ ਪਏ ਨੇ, ਦਸ ਦਿਨ।
ਅੱਠ ਤੋਂ ਦਸ ਦਿਨ।
ਬੜੇ ਰਿਕਾਰਡ ਵਾਲੀ ਵੱਛੀ ਹੈ ਜੀ, ਚੰਗੇ ਰਿਕਾਰਡ ਵਾਲੀ ਵੱਛੀ ਲਈ ਹੈ ਜੀ।
ਅੱਛਾ ਠੀਕ ਹੈ, ਦਸ ਦਿਨ ਲੈ ਜਾਓ।
ਦਸ ਦਿਨ ਪਏ ਜੀ।
ਠੀਕ ਹੈ, ਖੋਲੋ ਭਾਈ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਦਸ ਦਿਨ ਬਾਕੀ ਨੇ, ਇਹ ਵੀ ਗੱਭਣ ਵੈੜ ਆ ਗਈ ਆ, ਕੱਦ ਕਾਠ ਵਾਲੀ ਆ। ਘੁਮਾ ਲਓ ਜੀ। ਤਾਂ ਦੁੱਧ ਚੰਗਾ ਚਵਾ ਜੂ ਇਹ ਵੀ ਫਿਰ, ਕੱਦ ਕਾਠ ਵਾਲੀ ਵੱਡੀ ਵੈੜ ਆ ਹਨਾ ਜੀ। ਪਹਿਲਾ ਸੂਆ ਜੀ?
ਪਹਿਲਾ ਸੂਆ ਜੀ, ਦੋ ਦੰਦ ਹੈ ਜੀ, ਦੋ ਦੰਦ ਹੈ ਜੀ, ਤਸੱਲੀ ਕਰ।
ਦੋ ਦੰਦ ਦਾ। ਤਾਂ ਬਾਕੀ ਵੀਰੋ ਵੇਖ ਲਿਓ, ਰਾਜੀ ਰੂਜੀ ਫੁੱਲ ਆ, ਚਮਕ ਚਮਕ ਵੀ ਚੰਗੀ ਆ ਗਈ ਹਨਾ ਜੀ।
ਦਸ ਦਿਨ ਪਏ ਸੂਣ ਚੱਲ ਜੀ।
ਦਿਨ ਦਸ ਪਏ ਆ।
ਹਾਂਜੀ, ਆਹ ਵੇਖੋ, ਚੈੱਕ ਕਰੋ ਜੀ, ਆਹ ਵੇਖੋ ਦੋਂਦੀ ਹੈ, ਹਾਂ ਦੁੱਗੀ।
ਠੀਕ ਹੈ, ਬਿਲਕੁਲ। ਲੈ ਜਾਓ ਲੈ ਜਾਓ।
ਹਾਂਜੀ, ਵੱਡੀ ਵੱਛੀ ਹੈ ਜੀ, ਬਰੀਡ ਬੜੀ ਚੰਗੀ ਜੀ ਕੋਈ ਮਤਲਬ ਕਿ।
ਥਣ ਥੁਣ ਚੰਗਾ ਲੱਗਿਆ, ਥਣ ਵੀ ਵਧੀਆ ਕੱਢਿਆ ਜੀ।
ਹਾਂਜੀ, ਹਾਂ, ਥਣ ਬਹੁਤ ਚੰਗਾ ਕੱਢਣਾ ਜੀ।
ਮੁੱਲ ਇਹਦਾ ਜੀ?
ਮੁੱਲ ਦਾ ਜਿੰਨਾ ਮਰਜ਼ੀ ਕਰਾ ਲਓ ਭਾਵੇਂ ਜੀ, ਦੋਂਦੀ ਦਾ ਤਾਂ ਮੁੱਲ ਹੀ ਕੋਈ ਨਹੀਂ ਹੁੰਦਾ, ਤੁਹਾਨੂੰ ਪਤਾ।
ਹਾਂਜੀ
ਹਾਂ ਹਾਂਜੀ
ਬਿਲਕੁਲ। ਤਾਂ ਨਵਾਂ ਪਸ਼ੂ ਆ, ਕੋਈ ਵੀਰ ਦੋ ਚਾਰ ਸੂਏ ਚੋਗੇ ਵੇਚ ਲੈਂਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਕਿੰਨੇ ਦੀ ਹਾਂ ਨਾ ਹੋ ਜੂ ਜੀ?
ਹਾਂਜੀ ਹਾਂ ਨਾ
ਹਾਂਜੀ,
ਹਾਂ ਨਾ ਠਾਠ ਦੀ, ਠਾਠ ਦੀ
ਅਠਾਹਠ ਦੀ ਹਾਂ ਨਾ, ਪੂਰੇ ਪੈਂਹਠ ਦੀ ਕਰ ਦਿਓ,
ਹਾਂ ਨਾ। ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਕਹਿਣਾ ਤੂੰ ਪਹਿਲਾਂ ਹੀ ਮੁੱਲ ਕਰਕੇ।
ਤਿੰਨ ਛੱਡ ਦਿਓ। ਚਲੋ ਕਿਸੇ ਵੀਰ ਨੂੰ ਸਾਹਮਣੇ ਪੰਜ ਛੇ ਦਿਨ ਇਹ ਆ ਕਿ ਸਾਂਭ ਦਾ ਮੁੱਲ ਪੈ ਜੂ ਹਨਾ ਜੀ।
ਹਾਂਜੀ ਹਾਂਜੀ ਦਸਾਂ ਦਾ ਸਾਡਾ ਸਾਂਭ ਛੱਡ ਦਾਂਗੇ ਜੀ।
ਠੀਕ ਆ ਜੀ। ਹਾਂਜੀ, ਅਗਲੇ ਬੰਨੇ ਆ ਗਈ ਜੀ।
ਅਗਲੇ ਬੰਨੇ ਆ ਵੇਖੋ ਜੀ।
ਸੂਈ ਹੈ ਜੀ,
ਹਾਂਜੀ ਹਾਂਜੀ ਆਹ ਦੋਂਦੀ ਵੱਛੀ ਹੈ ਜੀ, ਦੋ ਦੰਦ ਹੈ ਜੀ, ਪਲੂਣ ਵੱਛੀ ਦੋ ਦੰਦ ਹੈ ਜੀ।
ਦੋ ਦੰਦ ਆ। ਠੀਕ ਹੈ ਜੀ।
ਹਾਂਜੀ ਹਾਂਜੀ ਸੂਈ ਹੈ ਜੀ, ਬਹੁਤ ਵਧੀਆ ਠੰਡੀ ਦਰਿਆ ਵੇਖੋ, ਇਦਾਂ ਹੀ ਵੇਖੋ ਨੁੱਕਰ ਵਾਲਾ ਥਣ ਹੈ ਜੀ।
ਤਾਂ ਸੂਈ ਹੈ ਜੀ ਇਹ, ਥਣ ਥੁਣਾ ਨੋਕ ਵਾਲਾ ਆ ਗਿਆ। ਕਿਆ ਬਾਤ ਹੈ ਜੀ। ਦੁੱਧ ਕਿੰਨਾ ਜੀ?
ਦੋ ਦੇ ਥੱਲੇ ਬੋਲਾ ਹੀ ਹੋਣਾ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿੱਲੋ।
ਹਾਂਜੀ ਹਾਂਜੀ ਬੱਚਾ ਦਾ ਬੱਚਾ ਜੀ।
ਬੱਚਾ ਕੀ ਪਾਲਿਆ ਨੇ? ਅੱਛਾ ਆ ਗਿਆ। ਉਹ ਕਿਹੜਾ ਬੱਚਾ ਟੋਕੇ ਨਾ, ਉਹ ਬੱਚਾ ਆ ਗਿਆ ਹਨਾ ਜੀ।
ਹਾਂਜੀ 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 ਹਾਂਜੀ
ਖੋਲੋ ਜੀ। ਤਾਂ ਵੇਖੋ ਵੀਰੋ, ਇਹ ਵੀ ਸੂਈ ਆ, ਲੇਵਾ ਲੂਵਾ ਇਹਨੂੰ ਵੀ ਚੰਗਾ ਲੱਗਿਆ। ਤਾਂ ਦੁੱਧ ਦਾ ਚੰਗਾ ਰਿਕਾਰਡ ਦੱਸਦੇ ਆ। ਥਣ ਨੋਕ ਵਾਲਾ ਆ ਗਿਆ ਇਹਨੂੰ। ਤਾਂ ਐ ਥੱਲਿਓਂ ਪੂਰੇ ਕਲਾਵੇ ਕਲੂਵੇ ਪਾਏ ਵੈੜ ਨੇ, ਦੁੱਧ ਵਾਲੀ ਆ ਜੀ। ਕਮਾ ਲਓ ਜੀ, ਬੰਦ ਬੰਦ ਲੈ ਜਾਓ। ਇਹਦਾ ਮੁੱਲ ਜੀ?
ਇਹਦਾ ਭਾਵੇਂ ਸੱਠ ਕਰਾ ਲਓ, ਪੈਂਹਠ ਕਰਾ ਲਓ, ਇਹ ਹਾਂ ਨਾ ਬਾਹਠ ਦੀ।
ਹਾਂਜੀ, ਬਾਹਠ ਦੀ, ਪੂਰੇ ਸੱਠ ਦੀ, ਦੋ ਉਦਲਾ ਛੱਡ ਦਿਓ ਜੀ।
ਹਾਂਜੀ ਚੱਲ ਕੁਲਜਿੰਦਰ ਦੇ ਆਪਾਂ ਤੈਨੂੰ ਕੀ ਆਖਣਾ, ਤੂੰ ਤਾਂ ਆਪੇ ਹੀ ਮੁੱਲ ਪਹਿਲਾਂ ਕਰਕੇ ਪਾ ਦੇਣਾ ਦੇ।
ਕਿਆ ਬਾਤ ਹੈ ਜੀ, ਚੰਗੀ ਵੈੜ ਆ ਵੀਰਿਓ। ਤਾਂ ਰੇਟ ਜਾਇਜ਼ ਆ, ਕੋਈ ਪਝੱਤਰ ਸੱਤਰ ਵਾਲੇ ਨਹੀਂ ਹੈਗੇ ਜੋ, ਜਾਇਜ਼ ਰੇਟ ਆ।
ਹਾਂਜੀ ਇਹ ਦੋ ਦੋਂਦੀ ਵੈੜ ਹੈ ਜੀ, ਦੋ ਦੋਂਦੀ ਦੋਂਦੀ।
ਬਾਕੀ ਇੱਥੇ ਆਓਗੇ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ।
ਹਾਂਜੀ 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 ਚਾਰ ਪਸ਼ੂ ਆ ਜੀ,
ਥਣ ਭਾਂਡੇ ਵਾਲੇ ਪਸ਼ੂ ਆ ਜੀ। ਤਾਂ ਚਾਰ ਆ ਗਏ ਹਨਾ ਜੀ। ਤਾਂ ਚਾਰ ਦੀਆਂ ਚਾਰ ਵੈੜਾਂ ਵੀਰਿਓ ਚੰਗੀਆਂ ਨੇ, ਸੱਠ ਹਜ਼ਾਰ ਦੀ ਹੋ ਜੂ। ਤਾਂ ਬੋਲਾ ਵੀ ਚੰਗਾ ਦੱਸਦੇ ਦੁੱਧ ਇਹਦੇ ਥੱਲੇ ਵੀਰੋ ਨਹੀਂ, ਤਾਂ ਸੋਲਾਂ ਕਿਲੋ ਤੋਂ ਬਾਹਰ ਆ।
ਸੋਲਾਂ ਕਿਲੋ ਤੋਂ ਬਾਹਰ ਹੈ ਜੀ। ਤਸੱਲੀ ਕਰਾਏ ਦੋ ਟਾਈਮ ਚਵਾਏ ਤਿੰਨ ਟਾਈਮ ਸਾਡੇ ਐ ਕੰਡੇ ਤੇ ਚਾੜ ਕੇ ਲਏ ਜੀ।
ਠੀਕ ਹੈ ਜੀ,
ਹਾਂਜੀ
ਠੀਕ ਹੈ ਜੀ। ਤੇ ਵੇਖੋ ਵੀਰੋ, ਆਹ ਸੂਈ ਆ ਗਈ ਆ ਗੱਬਣਾ।
ਹਾਂਜੀ
ਗੱਬਣਾ ਵੀ ਚੰਗੇ ਰਿਕਾਰਡ ਵਾਲੀਆਂ ਨੇ, ਕੱਦ ਕਾਠ ਵਾਲੀਆਂ ਨੇ, ਦੋ ਸੂਈਆਂ ਨੇ, ਦੋ ਗੱਬਣਾ ਨੇ।
ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਆਓ ਇੱਥੇ ਤਸੱਲੀ ਕਰੋ, ਪਾਸ ਕਰੋ, ਵੇਚ ਆ ਕੇ ਪਸ਼ੂ ਖਰੀਦੋ, ਤੁਹਾਡੀ ਆਪਣੀ ਆਪ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਬਿਲਕੁਲ ਜੀ, ਆਪ ਦੀ ਤਸੱਲੀ ਕਰਕੇ ਖੜੋ ਜੀ। ਹਾਂਜੀ ਹਾਂਜੀ
ਬਿਲਕੁਲ ਜੀ। ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ। ਐਡਰੈਸ ਇੱਕ ਵਾਰੀ ਦੱਸਿਓ ਜੀ, ਪਿੰਡ ਦੱਸਿਓ।
ਪਿੰਡ ਠੱਠਾ ਜੀ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ ਆ, ਨਾਲ ਹੀ ਭੱਲ ਵਾਲੀ ਪੈਂਦੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਦੱਸਿਓ ਜੀ।
ਤਿਹੱਤਰ ਚਾਰ ਸੌ ਤਿਹੱਤਰ ਪੰਜਾਹ ਛੇ ਬਾਰਾਂ
ਤਿਹੱਤਰ ਚਾਰ ਸੌ ਤਿਹੱਤਰ ਛਪੰਜਾ ਛੇ ਬਾਰਾਂ।
ਪੰਜਾਹ ਛੇ ਬਾਰਾਂ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਭਾਜੀ।